ਬਾਬਾ ਜੇ ਮੋਦੀ ਦਾ ਫੈਨ ਆ।
ਹਾਂ, ਫੁੱਲ ਫੈਨ ਆ ਮੈਂ ਮੋਦੀ।
ਠੀਕ ਆ। ਹੈਲੋ ਗਾਇਸ, ਕੀ ਹਾਲ ਚਾਲ ਤੁਹਾਡਾ? ਤੇ ਅੱਜ ਆਪਾਂ ਲੈਣ ਲੱਗੇ ਆ ਕੱਪੜੇ ਸੁਕਾਉਣ ਵਾਲਾ ਸਟੈਂਡ, ਤੇ ਹਲੇ ਘਰੋਂ ਪੈਸੇ ਮੰਗਣੇ ਆ, ਤੇ ਪੈਸੇ ਮੰਗਣ ਦਾ ਵੀ ਪੰਗਾ ਹੀ ਆ। ਕੀ ਕਰਨੇ ਆ? ਹੀ 500 ਰੁਪਈਆ ਦੇਈ, 500 ਰੁਪਈਆ ਸਟੈਂਡ ਲੈਣਾ ਕੱਪੜੇ ਸੁਕਾਉਣ ਵਾਲਾ। ਉਹ ਕੈਸ਼ ਮਿਲ ਚੁੱਕਿਆ, ਹੁਣ ਆਪਾਂ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਬਈ। ਗੱਡੀ ਆਉਂਦੀ ਸਾਡੇ ਪਿੰਡ, ਹਫ਼ਤੇ ਦੇ ਹਫ਼ਤੇ 100 ਰੁਪਈਆ ਲੈਂਦੇ ਆ ਤੇ 500 ਰੁਪਈਆ ਕੈਸ਼, ਤੇ ਬਾਕੀ ਹਫ਼ਤੇ ਦੇ ਹਫ਼ਤੇ ਦੇਵਾਂਗੇ। ਗੱਡੀ ਵਾਲਾ ਤੇ ਚਲੇ ਗਿਆ, ਹੁਣ ਫੋਨ ਕਰਕੇ ਸੱਦਦੇ ਉਹਨੂੰ ਪਿੱਛੇ। ਉਹ ਜੀ, ਇਹ ਚਲੇ ਗਿਆ। ਇਹ ਬਾਬੇ ਦੀ ਸੇਵਾ ਵੇਖ ਸਕਦੇ ਤੁਸੀਂ। ਆ ਬਾਬੇ ਦੀ ਸੈਨਾ ਸਾਰੀ, ਇਹ ਬਾਬੇ ਦੀ ਸੈਨਾ ਸਾਰੀ।
ਬਾਬੇ ਬਾਬਾ ਲੰਡਿਆ ਏ। ਤੁਸੀਂ ਜਿੰਨੇ ਜਿੰਨੇ ਖਾ ਲਿਆ, ਉਹ ਚੁੱਪ ਕਰਕੇ ਆਪਣੇ ਘਰ ਨੂੰ ਜਾਓ।
ਕਿਉਂ? ਹਾਂ,
ਗਰਾਊਂਡ ਦੇ ਵਿੱਚ ਖੇਡੋ।
ਤਹੀਂ ਵੀ ਉੱਠੋ ਜਵਾਨੋ।
ਹਾਂ।
ਚਲੋ ਚਲੋ।
ਸੇਵਾਦਾਰ ਆਹੀਂ।
ਹੈ ਸੇਵਾ ਅੰਸ਼ ਦੂਜਾ।
ਸਿਆਰਾ ਸਿਆਰਾ। ਮੋਦੀ ਦੀ ਜੈ ਹੋ, ਮੋਦੀ ਰਾਜ ਦੀ ਜੈ ਹੋ।
ਇਹ ਆ ਬਾਬਾ ਜੇ ਮੋਦੀ ਦਾ ਫੈਨ।
ਹਾਂ, ਫੁੱਲ ਫੈਨ ਆ ਮੈਂ ਮੋਦੀ।
ਠੀਕ ਆ, ਜੇ ਸਪੋਰਟ ਕਰਨੀ ਤੇ ਠੋਕ ਕੇ ਠੋਕ ਕੇ ਪੂਰੀ ਕਰੇ ਤੇ ਵੇਖ ਲਾ ਮੇਰੇ ਗਾਹਕ ਮਗਰ ਪਿੱਛੇ ਅੱਗੜ ਮੱਗੜ ਇੰਨੇ ਗਾਹਕ ਹੀ।
ਆਈ ਲਵ you Modi. ਕੰਧ ਤੇ ਲਿਖਾਇਆ ਹੋਇਆ ਮੈਂ ਆ ਦੇਖ ਲਿਆ।
ਨਹੀਂ ਠੀਕ ਆ ਬਾਬਾ, BJP ਗੁੱਡ।
ਹਾਂ।
ਹਾਂ, ਉਹ ਵੀ ਆ ਗਿਆ ਵੀਰ ਗੱਡੀ ਤੇ ਸਟੈਂਡ ਲੈ ਕੇ। ਬੜੇ ਚਿਰ ਦੇ ਪੁੱਛਦੇ ਹਾਂ, ਮੈਂ ਕਿਹਾ ਲੈ ਹੀ ਲਈਏ ਅੱਜ।
ਕੱਸ ਲਿਓ ਫਿਰ, ਠੀਕ ਆ।
ਹਾਂ ਕੋਈ ਨਹੀਂ,
ਬਾਹਰਲੇ ਆ ਸਾਡੇ ਕੁੰਡੀਆਂ ਦੇ ਬਾਹਰਲੇ ਕਿਤੇ ਕੱਸ ਲਿਓ, ਠੀਕ ਹੈ।
ਠੀਕ, ਕੋਈ ਨਹੀਂ, ਵੀਡੀਓ ਵੀਡੀਓ ਵੇਖ ਕੇ ਰੱਖ ਲਾਂਗੇ।
ਆਹੋ, ਨਹੀਂ ਉਹ ਬੜਾ ਮਾੜਾ ਕੱਸਿਆ ਨਾ ਹੈ।
ਓਕੇ ਹੀ ਆ ਤੇ
ਪੇਜ ਪੂਜ ਸਾਰੇ ਲੱਗੇ, ਠੀਕ ਹੈ, ਨਾਲ ਹੀ।
ਕੋਈ ਨਹੀਂ, ਆ ਲਓ।
ਕੀ ਨਾਂ ਕੀ ਲਿਖਣਾ ਹੈ?
ਗੁਰਭੇਜ ਸਿੰਘ ਲਿਖ ਲਓ।
ਠੀਕ ਹੈ, ਮੈਂ ਤੁਹਾਨੂੰ ਕਾਰਡ ਦੇਣਾ।
ਹਾਂ।
ਸ਼ੁੱਕਰਵਾਰ ਤੇ ਸ਼ੁੱਕਰਵਾਰ ਆਇਆ ਕਰੋਗੇ ਨਾ? ਠੀਕ ਹੈ ਜੀ। ਹਾਂ, ਚੱਕੀ ਆ ਵਾ। ਲਓ ਜੀ, ਸਟੈਂਡ ਆਪਾਂ ਲੈ ਲਿਆ। ਹੁਣ ਆਪਾਂ ਕੱਸਦੇ ਆ ਘਰ ਜਾ ਕੇ।
ਸਟੈਂਡ ਸਾਡਾ ਆ ਗਿਆ 6-5 ਸਾਲ ਬਾਅਦ।
ਆ ਸਟੈਂਡ ਕਰਨ।
ਹੁਣ ਕਰਾਂਗੇ ਇਹਨੂੰ ਇੰਸਟਾਲ, ਦੇਖਦੇ ਹਾਂ ਵਧੀਆ ਕੁਆਲਿਟੀ ਦਾ ਕਿ ਮਾੜੀ ਦਾ।
ਵਧੀਆ ਹੈਵੀ ਆ।
1800 ਰੁਪਏ ਦਾ ਆਇਆ ਜੀ। ਤੇ ਹੁਣ ਇਹਨੂੰ ਕਰਾਂਗੇ ਇੰਸਟਾਲ।
ਫੋਲਡ ਵਾਲਾ ਜੀ।
ਫੋਲਡ ਵਾਲਾ ਹੈ ਨਾ, ਚੱਲ ਵਧੀਆ ਹੈ।
ਫੋਲਡ ਹੋ ਜਾਣਾ।
ਹਾਂ, ਦੱਸਿਆ ਕਿ ਮੈਨੂੰ ਹੁੰਦਾ ਕਿ ਹਾਂ, ਵੈਰੀ ਗੁੱਡ। ਆ ਪਤਾ ਨਹੀਂ ਕਿਧਰ ਨੀਚੇ ਲੱਗਣੇ।
ਇਹ ਥੱਲੇ ਆਉਣਾ,
ਹਾਂ, ਫੋਲਡ ਵਾਲਾ ਹੀ ਹੈ।
ਉਹ ਵੀ ਥੱਲੇ ਆਉਣਾ।
ਇੰਸਟਾਲ ਕਰਾਂਗੇ, ਫਿਰ ਤੁਹਾਨੂੰ ਦਿਖਾਣੇ ਆ।
ਤਾਂ ਫੜ
ਚਾਹ ਪੀ ਲਈਏ ਪਹਿਲਾਂ ਆਪਾਂ, ਚਲ ਆ ਜਾਓ।
ਪੈਰੋਂ ਹੋਣਾ ਇਹ ਪੈਰੋਂ।
ਹਾਂ, ਅੱਧਾ ਇਹ ਅੱਧਾ ਉਹ ਲੱਗਣਾ।
ਹਾਂ, ਇਹ ਤੇ ਲੱਗਣਾ।
ਹਾਂ, ਕਰ ਵੇ।
ਨਹੀਂ ਨਹੀਂ, ਏਦਾਂ।
ਹੈਂ? ਨਹੀਂ, ਉਹ ਤਾਂ ਕੋਠੇ ਕਿਹੜਾ ਰੱਖੀਦਾ ਹੈ।
ਉਹ
ਇਹ ਤੇ ਸਰਦੀਆਂ ਨੂੰ ਜ਼ਰੂਰਤ ਜ਼ਿਆਦਾ ਪੈਂਦੀ
ਆਹ ਇਸ ਤਰ੍ਹਾਂ ਉੱਪਰ ਖੜੇ ਹੋਏ ਨੇ
ਕਿਰਪੇ ਜੀ, ਤੇ ਸਰਦੀਆਂ ਨੂੰ ਜ਼ਰੂਰਤ ਜ਼ਿਆਦਾ ਪੈਂਦੀ ਕਿ ਜਿਹੜੇ ਸਾਡੇ
ਆਹ ਅੱਛਾ ਹੈਂਗ ਕਰਕੇ ਜਿੱਥੇ ਮਰਜ਼ੀ ਲਾ ਸਕਦੇ ਆਪਾਂ।
ਮੈਂ ਰਾਤ ਨੂੰ ਜਦੋਂ ਸਾਡੇ ਕੱਪੜੇ ਨਹੀਂ ਸੁੱਕਦੇ ਤੇ ਉਦੋਂ ਸੁਕਾ ਲਈਦੇ ਸਰਦੀਆਂ ਦੇ।
ਆਹ ਇਸ ਤਰ੍ਹਾਂ ਹੈਂਗ ਹੋਣਾ ਈ। ਜੇ ਹੋਰ ਟਾਈਟ ਕਰਨਾ ਤੇ ਹੋਰ ਅੱਗੇ ਉੱਚਾ ਕਰ ਸਕਦੇ ਆ,
ਹਾਂ, ਸਾਰੇ ਘਰਾਂ 'ਚ ਹੁੰਦਾ ਇਹ, ਆਮ ਹੀ ਚੀਜ਼ਾਂ ਹੈ।
ਉੱਚਾ ਕਰ ਸਕਦੇ ਆ।
ਚਲੋ ਕਰਦੇ ਆ ਇੰਸਟਾਲ ਤੇ ਫਿਰ ਦੇਖਦੇ ਕਿਸ ਤਰ੍ਹਾਂ ਕਰਨਾ।
ਥੱਲੇ
ਇਸ ਤਰ੍ਹਾਂ ਕਰਦੇ ਨੇ।
ਇਸ ਤਰ੍ਹਾਂ ਹੀ ਹੁੰਦਾ ਹਰ ਕਿਸੇ ਨੂੰ।
ਹਾਂ, ਬਸ ਬਸ।
ਲੈ ਬੰਦਾ ਨਹੀਂ ਉਹ ਨਾ, ਉਹ ਤਾਂ ਜਾਨਵਰ ਹੀ ਖਾਂਦਾ ਸੀ ਤੇ ਇੱਥੇ ਬੰਦੇ ਹੀ ਖਾਂਦੇ ਫਿਰਦੇ ਆ।
ਨਾ ਨਾ, ਕਈਆਂ ਨੂੰ ਕਹਿੰਦੇ ਉਹ ਚੰਗੇ ਜਿਹੜੇ ਸ਼ਰਾਬ ਪੀਂਦੇ ਸੀ।
ਆਹ ਕਈਆਂ ਨੂੰ ਕਹਿੰਦੀ ਆ ਉਹ।
ਪਰ ਜੋ ਆਖਿਆ ਮਾਤਾ ਨੇ ਸਾਡੀ ਮੰਨਣੀ ਆਪਾਂ, ਭਾਵੇਂ ਸੱਚ ਵੀ ਆਖ ਦਈਏ।
ਡੰਡੇ ਦੇ ਖਿਲਾਰ ਲੋ, ਇਹ ਕਹਿੰਦਾ ਆ ਜਾਊਗਾ, ਉਹਨੇ ਹੱਥ 'ਚ ਫੜ ਲਿਆ ਜਦੋਂ ਲੱਗਣਾ ਹੋਵੇ। ਮੈਂ ਕਿਹਾ ਆਹ ਗੱਲ ਆਖੀ ਆ, ਤੂੰ ਆਪਦੀਆਂ ਮਾਰ ਕੇ ਬਹਿ ਜਾਣੀ ਆ।
ਉਹ ਚੋਰ ਨੂੰ ਕਹਿੰਦੇ ਹੁੰਦੇ ਆਪ ਦਾ ਪਾਲਾ ਨਾ, ਤੇ ਗੱਲ ਤੇ ਵਿਚਲੀ ਆ ਹੁੰਦੀ ਆ।
ਵਾਹਿਗੁਰੂ ਵਾਹਿਗੁਰੂ, ਤੇਰੇ ਤੇ ਯਾ ਕਰੀਏ।
ਚਲੋ ਆ ਜਾਓ ਫਿਰ, ਚਾਹੀਦਾ ਖੁੱਲ ਗਏ ਜੇ।
ਵੰਡ ਪਾਓ ਇਹਨਾਂ ਦੀ ਚੰਗੀ।
ਆ ਫੜ ਆਪਦਾ, ਆ ਜਾ ਤੂੰ ਵੀ,
ਉਹਦੇ ਦੋ ਫੜਾਓ, ਉਹ ਜ਼ਿਆਦਾ ਤਾਕਤਵਰ ਹੈ।
ਤੂੰ ਦੋ ਆਣੀ ਸੱਚ।
ਆਹੋ, ਦੋ ਵਾਲੀ ਉਹ ਸਾਰੇ ਟੱਬਰ ਨੂੰ।
ਬਾਹ ਫੜ,
ਮੈਂ ਫਿਰ ਪਬਜੀ ਖੇਡਦਾ ਨਾ, ਫਿਰ ਮੈਨੂੰ ਇੱਕ ਚਾਕੂ ਆ ਦੂਗਾ ਡੇਰੀ, ਇਹ ਚਾਕੂ ਮੈਂ ਦੇ ਦੇਣੇ ਸਾਰੇ।
ਇਹ ਕਿ ਲਾਉਂਦੇ ਨੇ ਭਾਰੇ ਇਹਨਾਂ ਦਾ।
ਭਾਰ ਨਹੀਂ ਇਹ ਵਿੱਚ ਆਉਣੇ ਆ ਨਾ।
ਆ ਚੱਕ ਮੈਂ ਫੜਾ ਅਮਰੂਦ ਖਾ ਕੇ ਸੀ।
ਇਹ ਤੇ ਕੱਪੜੇ ਸੁੱਕਣੇ ਪਾਉਣੇ ਨਾ ਇਹਦੇ ਤੇ।
ਫੜਾ ਦੇ, ਕਰ ਦੋ ਨਹੀਂ ਤੇ
ਕਿੰਨੇ ਰਾੜ ਆ ਵਿੱਚ?
ਅਮਰੂਦ ਖਾ ਕੇ ਸੀ ਉਹ ਜਾ ਮੈਂ ਵਾਧੂ ਕਰੇ।
ਦੇ ਦੇ ਡੈਡੀ ਨੂੰ, ਕਰ ਫੜਾ ਦੇ।
ਕਰਦ ਫੜਾ ਦੇ।
ਅਮਰੂਦ ਕਿੱਥੇ?
ਹੋਇਆ ਏ ਤੇ 400 ਰੁਪਏ ਕਿਲੋ ਸਟੀਲ ਆ।
ਓਏ ਸੇਬ ਆ ਮਾਮਾ।
ਤੋਲ ਕੇ ਦਿੱਤਾ ਹੈ?
ਨਾ ਮੈਨੂੰ
ਤੋਲ, ਮੈਂ ਤੋਲ ਕੇ ਤੇ ਤੋਲ ਲਿਆ ਨਾ,
ਉਹ ਜਾ ਭਰਾਵਾ, ਮੈਂ ਕੁਛ ਕਰਾ ਦੇ।
4.5 ਕਿਲੋ ਹੋਇਆ ਵਾ। ਤੇ ਦਲਜੀਤ, 400 ਰੁਪਏ ਕਿਲੋ ਸਟੀਲ ਆ।
ਤੇ 4 ਕਿਲੋ 1600 ਦਾ ਠੀਕ ਹੈ, ਬਰਾਬਰ ਹੈ।
400 ਰੁਪਏ ਕਿਲੋ ਸਟੀਲ ਆ। 1600 ਦਾ ਬਸ ਇੰਨੇ ਦਾ ਹੀ, ਤੇ 200 ਰੁਪਈਆ ਨਾ ਵੱਧ ਲੈਣਾ ਵਿਆਜ।
ਹਾਂ, ਵਿਆਜ। ਡੈਡੀ, 100 ਰੁਪਏ ਹੁਣ ਆਇਆ ਕਰਨਗੇ, ਫੜਾ ਦਿਆ ਕਰੋ, ਨਹੀਂ ਤੇ ਸਾਡੇ ਦੁੱਧ
ਇਹਦੇ ਨਾਲ ਲਿਖਿਆ ਵਾ ਇੱਥੇ ਤੇ ਨਹੀਂ ਤੇ ਨਾ ਲਿਖ ਇਹਦੀ।
ਮਾਤਾ ਦੀ ਪੈਨਸ਼ਨ ਚੋਂ ਕਟਾ ਦਿਓ ਕਰੋ।
ਆਹੋ ਹੱਚ ਲੈ, ਹੋਰ ਨੰਬਰ ਦੇ ਦਿੰਨੇ, ਖਾਤਾ ਨੰਬਰ ਦੇ ਦਈਏ।
ਆਹੋ, ਜਿਹੜੀ ਮਿਹਨਤ ਨਾਲ ਪੈਨਸ਼ਨ ਦਾ ਤੇ ਇੰਨਾ ਮਾਣ, ਜਿਸ ਤਰ੍ਹਾਂ ਬੜੀ ਕਮਾਈ ਕਰਕੇ ਲਵਾਈ ਸਾਰੀ ਉਮਰ।
ਆਹੋ,
ਮੈਂ ਵੇਲਾ ਮੈਂ ਦੋ ਦੋ ਤਿੰਨ ਤਿੰਨ ਇਕੱਠੇ ਆਇਆ, ਮੈਂ ਉੱਥੇ ਬਿੱਲ ਤਾਰ ਆਉਂਦਾ ਜਿਹੜਾ ਮੈਂ ਕਦੀ ਪੈਸੇ ਇਹ ਨਹੀਂ ਕਦੀ ਦਿੰਦਾ।
ਇਹਦੀ ਵੀ ਪਵਾਇਆ ਕਰ ਵਿੱਚ, ਪਵਾਇਆ ਕਰ ਇਹਦੀ ਵੀ ਵਿੱਚ।
ਹਾਂ,
ਇਹ ਇਤਨਾ ਡਰਾ ਦੂ ਥੋੜੀ ਆ।
ਨਹੀਂ ਨਹੀਂ,
ਤੇ ਨਹੀਂ ਮਾਤਾ,
ਆਹ ਤੇਰੀ ਕਮਾਈ ਕਾਹਦੀ ਆ ਉਹ?
ਤੇ ਮਾਤਾ ਨੇ ਕਿਹੜੀ ਮਿਹਨਤ ਨਾਲ ਬੜੀ ਜਵਾਨੀ ਵੇਲੇ ਕਮਾਈ।
ਜੇ ਐਨੇ ਉੱਤੋਂ ਚੜਿਆ ਫਿਰਦਾ ਅੰਨਿਆ ਜਿਹਾ।
ਉਹ ਕੁੜੀ ਸਾਰਾ ਬਹਿ ਗਿਆ
ਫਰਨੀਚਰ ਸਿੱਖੋ, ਫੋਨਾਂ ਸਿੱਖੋ ਤੇ ਫੋਨ ਦੇ ਖਿੱਚੋ ਫੋਟੋਆਂ, ਖਿੱਚ ਕੇ ਕਹੋ, ਦੱਸੋ ਮੰਜਿਆਂ ਦੇ ਵੀ ਖਿੱਚੋ ਨਾ, ਕਿੰਨੇ ਮੰਜੇ ਆ ਦਾਦੀ ਕੋਲ ਤਲਾਈਆਂ ਹੀ ਵਾਧੂ, ਉਹਦੇ ਵੀ ਖਿੱਚੋ।
ਉਹਦੇ
ਤੇ ਇਹਨਾਂ ਨੂੰ ਪੈਨਸ਼ਨ ਲੱਗਣੀ ਚਾਹੀਦੀ ਆ, ਜਿੰਨਾ ਵਿਚਾਰਿਆਂ ਨੂੰ ਲੱਗਣੀ ਚਾਹੀਦੀ ਉਹਨਾਂ ਨੂੰ ਮਿਲਣੀ ਚਾਹੀਦੀ।
ਦਾਦੀ ਤੇਰੀ ਦੀਆਂ ਤਲਾਈਆਂ ਕੱਢ ਕੇ ਤੇ ਆਪਾਂ ਵਿੱਚ ਆ ਮਿੱਟੀ ਪਾ ਦੇਣੀ ਆ।
ਆਹ ਰੋੜੇ ਪਾ ਦੋ ਵਿੱਚ।
ਆ ਬੁਰਜੀ ਦੇ ਸਭ ਠੀਪੇ ਠਾਪੇ ਸਭ ਪਾ ਦੇ, ਇੱਕ ਇੱਥੋਂ ਵਾੜੀ ਚੋਂ ਇਕੱਠੇ ਕਰਕੇ ਪਾ ਦੇ।
ਸਭ ਰੋੜੀਆਂ ਕੁੱਟ ਕੇ ਪਵਾ ਲਾ।
ਮਜ਼ਬੂਤ ਹੋ ਜਾਣਗੇ, ਕੱਢ ਜਾਣਗੇ 20 ਸਾਲ ਹੋਰ।
ਆਹੋ, ਉਹ ਤੋਂ ਗਲੇ ਨਿਕਲ।
ਤਲਾਈਆਂ ਸਾਰੀਆਂ ਵੇਖਣੀਆਂ ਮੈਂ, ਤਲਾਈਆਂ ਤੇਰੀਆਂ।
ਆ ਹੋ ਗਿਆ।
ਤੂੰ ਵੇਖਣਿਆ ਤੇਰੀ ਵਹੁਟੀ ਨੂੰ ਲੱਗ।
ਵੇਖਣ ਨੂੰ ਤਾਂ ਕਦੇ ਦਿੱਤੀਆਂ ਨੇ, ਸਿਰ ਤੇ ਬੰਨਣੀਆਂ ਵਾ। ਛੱਡਿਆ ਦਾ ਕੀ?
ਹਾਂ, ਛੱਡਿਆ ਜੀ, ਜਾ ਚਾਬੀ।
ਚੱਲ ਜਾ ਦਲਜੀਤ, ਜਾ ਦਲਜੀਤ, ਕੱਢ ਵਿੱਚੋਂ ਦੋ ਚਾਰ ਬਿਸਤਰੇ।
ਉਹ ਤੇ ਦਿਲ ਕੱਢਿਆ ਜਾਣਾ ਅਗਲੀ ਦਾ।
ਜਾ ਜਾ ਜੀ, ਤੂੰ ਕੱਢ ਕੇ ਲਿਆ ਓਏ। ਖੋਲ ਪੇਟੀ ਦੇ ਸੰਦੂਕ ਵਿੱਚੋਂ ਕੱਢ ਜੋ ਵੀ ਹੈਗਾ। ਚੱਲ ਛੱਡ, ਹੁਣ ਮੇਰੇ ਤੇ ਆ ਗਈ ਊ।
ਆ ਨਾਲੇ ਛੱਡਿਆ ਤੇ ਨਾਲੇ ਮੇਰਾ ਹੈ।
ਦਾ ਇੱਕ ਛੱਡਿਆ ਤੇ ਇੱਕ ਮੇਰਾ।
ਸਾਰੀ ਉਮਰ ਇਹ ਮਾਤਾ ਨੇ ਨਾ ਆਪਦਾ ਇੱਕ ਬਿਸਤਰਾ ਕਿਸੇ ਪਰਿਵਾਰ ਦੇ ਜੀ ਨੂੰ ਵਰਤਣ ਨੂੰ ਨਹੀਂ ਦਿੱਤਾ, ਤੇ ਕਿਤੇ ਉਹ ਕਿਸੇ ਨੂੰ ਕੀ ਦੇਣਾ ਨੇ, ਆਪਣੇ ਘਰ ਵਾਲੇ ਨੂੰ ਨਹੀਂ ਅੱਜ ਤੱਕ ਦਿੱਤਾ, ਇੱਕ ਬਿਸਤਰਾ ਨਹੀਂ ਸੀ ਦਿੱਤਾ।
ਮੈਨੂੰ ਤੇ ਜਾਈ ਵਾਲੀ ਕੱਢ ਕੇ ਦੋ, ਮੈਂ ਇੱਥੇ
ਤੇ ਮਾਤਾ ਨੇ ਸਾਰੀ ਉਮਰ ਸੰਭਾਲ ਛੱਡਿਆ ਜੇ,
ਓਏ ਕਹਾਂ ਨਿਕਲ ਆਇਆ ਇਹ ਨਵਾਂ ਹੀ ਕੱਪੜਾ ਪਿੰਕ।
ਓਹੋ
ਸਾਰੀ ਉਮਰ ਨਹੀਂ ਤੇ ਸੱਚੀ ਨਹੀਂ ਜੇ ਵਰਤਿਆ, ਜੇ ਵਰਤਿਆ ਹੈ ਕਿਸੇ ਨੂੰ ਨਾ।
ਆ ਵੇਖਿਆ ਕਿ ਨਹੀਂ ਬਾਬਾ? ਬਾਬਾ ਵੇਖਿਆ ਬਾਬਾ ਕਦੀ ਆ?
ਮੈਂ ਤੇ ਸ਼ਰੇਆਮ ਹੀ ਲਾਏ ਆ, ਸ਼ਰੇਆਮ ਹੀ ਲਾਏ ਆ ਜੀਆਂ ਦੇ ਬਹਿਣ ਖਲੋਣ ਨੂੰ।
ਵੇਖਿਆ ਕਦੀ ਆ? ਰੋਜਾ ਹੋਰ ਬੜੇ।
ਉੱਧਰ ਤੋਂ ਨਾਲੀਆਂ
ਨਾ ਕਰ, ਨਾ ਕਰ, ਦਫਾ ਕਰ, ਦਫਾ ਕਰ।
ਰਹਿਣ ਦੇ ਪਰੇ ਕੰਮ ਜਾਣੇ ਕਦਾਈ।
ਆਪਾਂ ਕਰਦੇ ਉਸ ਰਾਖਾ ਭਾਈ ਦਾ ਕੋਲ ਲੈ ਲਿਆ ਤੇ ਉਹ ਜੁੱਲੇ ਨਾ ਲਵਾਂਗੇ।
ਇਹ ਗੱਲ ਜਾਣੇ ਪਏ।
ਇਹ ਗੱਲ ਜਾਣੇ ਪਏ ਆ ਆਪਾਂ ਸੱਚ।
ਦਾਦੀ ਨੂੰ ਹੜ ਛੋੜੀ ਵੱਜਾ ਚੁੱਲਿਆ ਵਾਲਾ।
ਮੇਰੇ ਸੰਦੂਖਾਂ ਨੂੰ ਕਮਰਾ ਪਾ ਦੋ ਇੱਕ, ਇਹ ਨਾ ਖਰਾਬ ਹੋ ਜਾਣਾ।
ਇਹ ਮਾਉਂਟੇ ਦੇਖਣੇ ਚਾਹੀਦੇ ਇਹਦੇ ਵਰਗੇ।
ਫਿੱਟ ਹੋਣ ਡਈਆਂ ਨਾ।
ਇਹਦਾ ਨਟ ਕੱਢ ਲਾ ਦੇ।
ਆ ਇਸ ਤਰ੍ਹਾਂ ਦਾ ਹੀ ਹੈਗਾ ਉਹਨਾਂ ਦਾ।
ਇਸ ਤਰ੍ਹਾਂ ਘੁਮਾ ਕੇ ਘੁਮਾ ਕੇ ਘੁਮਾ ਕੇ ਦੂਜੇ ਰੋਕ।
ਹੁਣ ਵਿੱਚੋਂ ਕਿਹੜੇ ਹਿਸਾਬ ਨਾਲ ਅਗਲੇ ਖਰਾਬ ਖਰਾਬ ਕੀਤੇ ਆ?
ਦਾਗੀ ਗਏ ਹੁਣ, ਜ਼ਿਆਦਾ ਹੋ ਗਏ ਨਾ, ਹੁਣ ਖਰਾਬ ਹੋ ਹੀ ਜਾਂਦੇ ਆ।
ਇਹ ਜਿਹੜੇ ਆ ਬੰਨ ਕੇ ਨਹੀਂ ਰੱਖ ਲਏ, ਹੋਰ ਕਰਦੇ।
ਇਹ ਭਾਰ ਭੂਰ ਥੱਲੇ ਆਏ ਜਾਂਦੇ ਆ।
ਇਸ ਤਰ੍ਹਾਂ ਦਾ ਗੁਰਪ੍ਰੀਤ ਸੇਮ ਹੈ ਚਾਚੇ ਹੀਰੇ ਦਾ ਵੀ।
ਇਹ ਸਾਰਿਆਂ ਦੇ ਸੇਮ ਹੀ ਹੁੰਦੇ ਆ।
ਨਹੀਂ, ਉਹਨਾਂ ਦਾ ਤੇ ਦੂਜਾ ਹੀ ਅੰਸ਼ ਨੂੰ ਕਿੰਨਾ ਦਾ ਮੈਂ ਵੇਖਿਆ ਸੀ, ਉਹ ਤਾਂ ਚੁੱਕ ਕੇ ਖੜਦੇ ਨੇ।
ਲਾਇਆ ਹੀ ਦੂਜੇ ਰੋਕ।
ਉਹ ਸਾਹਮਣੇ ਉਹਦੇ ਉਹਨਾਂ ਨੂੰ ਅੰਦਰ ਰੱਖਿਆ ਉੱਥੇ।
ਇਹ
ਕਰਨਾ ਅਮਲੀ।
ਕਦੋਂ ਦਾ ਮੈਂ ਮੰਗਦੀ ਸੀ ਉਹਦੇ ਕੋਠੇ।
ਯਾਰ ਤੇਰੇ ਭਤੀਏ ਨੂੰ ਅਮਲੀ ਕਹਿ ਤਾ ਹੀ ਕਹਿ।
ਚੱਲ ਛੱਡ ਦੇ, ਅਸੀਂ ਛੱਡ ਦੇ।
ਬਹੁਤ ਬਹਾਦਰੀ ਵਾਲੀ ਗੱਲ ਹੈ ਇਹ।
ਬੜੇ ਤਗੜੇ ਜਿਹੇ।
ਹਾਂ।
ਲੈ ਇਹ ਰਾਰੇ ਯਾਰ।
ਕਿਸੇ ਦੇ ਬਾਬਿਆਂ ਦੀ ਤੇ ਸਾਡੀ ਆਲੀ ਅਮਲੀਆਂ ਦੀ, ਤੇ ਬੰਦਾ ਚੁੱਪ ਹੀ ਰਵੇ, ਨਾ ਦੱਸੇ ਕਿਸੇ ਨੂੰ।
ਉਹ ਦੂਜੀ ਜਿਹੜਾ ਆਇਆ ਸੀ ਸੁਣਾ ਵਧੀਆ।
ਤਿੰਨੇ ਚਾਰੇ ਘਰੇ ਇਕੱਠੇ, ਤਿੰਨੇ ਚਾਰੇ ਇਕੱਠੇ ਹੋ ਕੇ ਸ਼ਰਾਬ ਪੀਂਦੇ ਹੁੰਦੇ ਸੀ।
ਆਹੋ।
ਅੱਜ ਤੋਂ ਐਨੂੰ ਨੰਗਾ ਲੱਗੇ ਨੇ ਪੈਰ ਰੱਖਣਾ ਹੀ ਇਹਨਾਂ ਦਾ ਤੇ ਮੈਂ ਛੱਡਣੀ ਬੜੀ ਹੁਣ।
ਲੈ
ਸਾਡੀ ਉੱਥੇ ਅੱਲ ਬਾਬਿਆਂ ਦੀ ਹੈ ਤੇ ਉਹ ਚੱਲ ਕਹਿਣ ਨੂੰ ਵੀ ਮਾਣ ਉੱਚਾ ਹੁੰਦਾ ਹੈ ਕਿ ਬਾਬਿਆਂ ਦੀ ਹੈ।
ਸਾਡੀ ਆਲੀ ਅਮਲੀਆਂ ਦੀ।
ਸਾਡੀ
ਨਹੀਂ, ਮੈਂ ਕਿਹਾ ਜੋ ਸਰਜੀਤ ਆ ਉਹ ਆਖੀ ਸੁਣਾ ਵਧੀਆ, ਕੀ ਹਾਲ ਹੈ ਉਹ?
ਹਾਲ ਇੱਥੇ ਲਾ ਇਹਨੇ
ਸਾਡੀ ਭੈਣ ਨੇ ਕਿਹਾ ਸਾਡੀ ਆਲੀ ਅਮਲੀਆਂ ਦੀ ਹੈ।
ਸਰਜੀਤ ਜਿਹੜਾ ਆਇਆ ਉਹ ਆਖੀ ਸੁਣਾ ਵਧੀਆ, ਕੀ ਹਾਲ।
ਲਿਆਈ ਉਹ ਦੂਜਾ ਉਧਰੋਂ ਚਾਬੀ ਫੜ ਕੇ ਲਿਆ, 12 13 ਦੀ ਉੱਥੇ ਪਈਆਂ ਸੀ। ਟੋਕ ਦੋ ਤਿੰਨ ਫੜ ਲਿਆ ਜਾ।
ਨਾਲ ਨਾਲ ਮਸ਼ੀਨਾਂ ਦੂਰ ਬਣਾਉਣਾ।
ਜੈਸੇ ਡਾਕਟਰ ਦਾ ਉਹ ਜੈਸੇ ਡਾਕਟਰ ਦੀ ਲੋੜ ਆ।
ਬਣ ਚੱਲਾ ਸਟੈਂਡ ਸਾਡਾ।